ਇੱਕ ਬੱਚੀ ਦਾ ਰੇਪ ਔਰ ਮਰਡਰ ਹੋਇਆ ਹੈ, ਇਹ ਬੜਾ ਵੱਡਾ ਅਤਿਆਚਾਰ ਹੋਇਆ ਹੈ। ਹਿੰਦੁਸਤਾਨ ਦੀ ਡੈਮੋਕ੍ਰੇਸੀ ਦੇ ਇੱਕ ਬਹੁਤ ਵੱਡਾ ਦਾਗ ਲੱਗਿਆ ਹੈ। ਜਿਹੜੀ ਇਹ ਲੜਕੀ ਦੇ ਨਾਲ ਅਤਿਆਚਾਰ ਹੋਇਆ, ਉਹਨਾਂ ਨੂੰ ਫਾਂਸੀ ਦੀ ਸਜ਼ਾ ਦਿੱਤੀ ਜਾਵੇ, ਚਾਹੇ ਉਹਨਾਂ ਦੇ ਵਿੱਚ ਇੱਕ ਮੁਲਜ਼ਮ ਹੈ, ਚਾਹੇ ਦਸ ਹੈ, ਚਾਹੇ ਵੀਹ ਹੈ।
ਰੰਗਲਾ ਪੰਜਾਬ ਜੇ ਬਣਾਉਣਾ, ਉਹਦੇ ਵਾਸਤੇ ਸਿਹਤਮੰਦ ਪੰਜਾਬ ਪਹਿਲਾਂ ਚਾਹੀਦਾ। ਛਿਆਨਵੇਂ ਤੋਂ ਸਤਾਨਵੇਂ ਪਰਸੈਂਟ ਲੋਕ ਜਿਹੜੇ ਨੇ, ਉਹ ਮੁਹੱਲਾ ਕਲੀਨਿਕਾਂ ਚੋਂ ਠੀਕ ਹੋ ਕੇ ਘਰੇ ਵਾਪਸ ਚਲੇ ਜਾਂਦੇ ਨੇ। ਸਰਕਾਰੀ ਹਸਪਤਾਲਾਂ ਤੇ ਬਰਡਨ ਬਹੁਤ ਘਟ ਗਿਆ।
ਮੁਹੱਲਾ ਕਲੀਨਿਕ ਜਿਹੜਾ ਬਣਿਆ ਹੋਇਆ, ਉਹਦੀ ਬਿਲਡਿੰਗ ਬਹੁਤ ਅੱਛੀ ਬਣੀ ਹੋਈ ਹੈ। ਉੱਥੇ ਸਭ ਤਰ੍ਹਾਂ ਦੀਆਂ ਫੈਸਿਲਿਟੀਆਂ ਦਿੱਤੀਆਂ ਹੋਈਆਂ ਸਰਕਾਰ ਵੱਲੋਂ।
ਦੋ ਹਫ਼ਤੇ ਤੋਂ ਖੰਘ ਨੇ ਬਹੁਤ ਪਰੇਸ਼ਾਨ ਕਰਿਆ ਤੇ ਜੀ ਮੈਂ ਪਹਿਲਾਂ ਬਾਹਰ ਪ੍ਰਾਈਵੇਟ ਦਵਾਈ ਲੈਂਦਾ ਰਿਹਾ, ਫਿਰ ਇੱਥੇ ਆ ਕੇ ਲਿੱਤੀ ਜੀ, ਟੈਸਟ ਫ੍ਰੀ ਹੋਇਆ, ਇੱਥੋਂ ਮੈਂ ਠੀਕ ਹੋ ਗਿਆ, ਹੁਣ ਮੈਂ ਠੀਕ ਹਾਂ ਬਿਲਕੁਲ।
ਸ਼ਾਨਦਾਰ ਮੁਹੱਲਾ ਕਲੀਨਿਕ ਹੈ, ਸਫਾਈ ਹੈ ਔਰ ਡਾਕਟਰ ਉਹਨਾਂ ਦੀ ਜਿਹੜੀ ਦਵਾਈ ਲਿਖਣੀ ਹੈ, ਉਹ ਕੰਪਿਊਟਰ 'ਚ ਐਡ ਕਰ ਦਿੰਦੇ ਨੇ। ਜਿੱਥੇ ਦਵਾਈ ਲੈਣੀ ਹੈ, ਉੱਥੇ ਤੱਕ ਕੰਪਿਊਟਰ ਪਹੁੰਚ ਜਾਂਦੀ ਹੈ। ਟੋਟਲ ਪੇਪਰਲੈਸ ਹੈ।
ਮਾਨ ਸਾਹਿਬ ਨੇ ਬਹੁਤ ਵਧੀਆ ਉਪਰਾਲਾ ਕੀਤਾ।
ਵਧੀਆ ਕੰਮ ਕਰਿਆ ਸਰਕਾਰ ਨੇ, ਗਰੀਬਾਂ ਦਾ ਭਲਾ ਕਰਤਾ।
ਪੰਜਾਬੀ 'ਚ ਕਿਹਾ ਜਾਂਦਾ ਹੈ, ਬਾਕੀ ਦੇ ਕੰਮ ਬਾਅਦ 'ਚ, ਪਹਿਲਾਂ ਸਿਹਤ ਜ਼ਰੂਰੀ ਹੈ। ਸੋ ਅਸੀਂ ਜਦੋਂ ਸਹੁੰ ਚੁੱਕੀ ਤਾਂ ਪਹਿਲੇ ਹੀ ਸਾਡਾ ਵਿਜ਼ਨ ਇਹ ਸੀਗਾ ਕਿ ਪੰਜਾਬ ਦੇ ਵਿੱਚ ਹੈਲਥ ਟੌਪ ਕਲਾਸ ਦਾ ਇਲਾਜ ਹੋਵੇ। ਸੋ ਇੱਕ ਮੈਡੀਕਲ ਹੱਬ ਦੇ ਰੂਪ ਦੇ ਵਿੱਚ ਅਸੀਂ ਸੋਚਿਆ, ਔਰ ਮੈਂ ਕੋਈ ਅਹਿਸਾਨ ਨਹੀਂ ਕਰ ਰਿਹਾ ਤੁਹਾਡੇ ਤੇ, ਮੇਰਾ ਫਰਜ਼ ਹੈ ਜੀ ਇਹ।
ਕੋਲਕਾਤਾ ਵਿੱਚ ਹੋਏ ਬਲਾਤਕਾਰ ਕਾਂਡ ਤੋਂ ਬਾਅਦ ਜਿਹੜਾ ਹੜਤਾਲ ਹੈ, ਉਹ ਲਗਾਤਾਰ ਚੌਥੇ ਦਿਨ ਦੇ ਗੇੜ ਦੇ ਵਿਚਕਾਰ ਚੱਲ ਰਹੀ ਹੈ। ਇਸ ਸਮੇਂ ਪਟਿਆਲਾ ਦੇ ਰਜਿੰਦਰਾ ਹਸਪਤਾਲ ਦੇ ਵਿੱਚ ਮੌਜੂਦ ਹਾਂ, ਜਿੱਥੇ ਡਾਕਟਰ ਜਿਹੜੇ ਨੇ ਉਹ ਆਪਣੀ ਡਿਊਟੀਆਂ ਛੱਡ ਕੇ ਹੜਤਾਲ ਦੇ ਉੱਤੇ ਬੈਠੇ ਨੇ। ਉਹਨਾਂ ਦਾ ਕਹਿਣਾ ਹੈ ਕਿ ਜਦੋਂ ਤੱਕ ਜਿਹੜੀ ਇਨਸਾਫ ਹੈ ਉਹ ਨਹੀਂ ਮਿਲ ਜਾਂਦਾ, ਉਦੋਂ ਤੱਕ ਹੜਤਾਲ ਇਸੇ ਤਰੀਕੇ ਜਾਰੀ ਰਹੇਗੀ। ਅਤੇ ਨਾਲ ਹੀ ਜੇਕਰ ਗੱਲ ਕੀਤੀ ਜਾਵੇ ਤਾਂ ਇਹ ਵੀ ਨਾਰਾ ਲਗਾਇਆ ਜਾ ਰਿਹਾ ਹੈ ਕਿ ਨੋ ਸੇਫਟੀ ਨੋ ਡਿਊਟੀ। ਇਸ ਦੇ ਨਾਲ ਹੀ ਪਤਾ ਲੱਗਦਾ ਹੈ ਕਿ ਜਿਹੜੀ ਸਰਕਾਰ ਹੈ ਉਹ ਇਨਸਾਫ ਦੇ ਲਈ ਦੇਰੀ ਕਰ ਰਹੀ ਹੈ, ਜਿਸ ਦੇ ਚਲਦਿਆਂ ਜਿਹੜੀ ਹੜਤਾਲ ਹੈ ਉਹ ਜਾਰੀ ਰਹੇਗੀ। ਦੂਜੇ ਪਾਸੇ ਜੇਕਰ ਗੱਲ ਕਰੀਏ ਤਾਂ ਜਿਹੜੀ ਫਾਰਮੇਸੀ ਐਸੋਸੀਏਸ਼ਨ ਹੈ ਜਿਹੜੀ ਪਟਿਆਲਾ ਦੀ, ਉਹ ਵੀ ਇੱਥੇ ਮੌਜੂਦ ਹੈ, ਜਿਹਦੇ ਵਿੱਚ ਗੱਲਬਾਤ ਕਰਦੇ ਸਾਡੇ ਨਾਲ ਉਹਨਾਂ ਦੇ ਸੀਨੀਅਰ ਅਧਿਕਾਰੀ ਜਿਹੜੇ ਮੌਜੂਦ ਨੇ। ਸਰ, ਕਿਵੇਂ ਦੇਖਦੇ ਹੋ ਜਿਹੜੀ ਅੱਜ ਹੜਤਾਲ ਉਰੇ ਚੱਲ ਰਹੀ ਹੈ?
ਦੇਖੋ, ਜਿਹੜੀ ਇਹ ਸਟ੍ਰਾਈਕ ਚੱਲ ਰਹੀ ਹੈ, ਜਿਹੜੀ ਇਹ ਐਜੀਟੇਸ਼ਨ ਚੱਲ ਰਹੀ ਹੈ, ਇਹ ਡਾਕਟਰਸ ਜਿਹੜੇ ਹੈਗੇ ਹੈ, ਇੱਕ ਬੱਚੀ ਦਾ ਰੇਪ ਔਰ ਮਰਡਰ ਹੋਇਆ ਹੈ, ਇਹ ਬੜਾ ਵੱਡਾ ਅਤਿਆਚਾਰ ਹੋਇਆ ਹੈ। ਹਿੰਦੁਸਤਾਨ ਦੀ ਡੈਮੋਕ੍ਰੇਸੀ ਦੇ ਇੱਕ ਬਹੁਤ ਵੱਡਾ ਦਾਗ ਲੱਗਿਆ, ਜਿਹੜੀ ਕਿ ਹਿੰਦੁਸਤਾਨ ਦੀ ਸਰਕਾਰ ਵੱਧ ਚੜ੍ਹ ਕੇ ਡਾਕਟਰਾਂ ਨਾਲ ਖੜੇ ਔਰ ਇਹਨਾਂ ਨੂੰ ਇਹਨਾਂ ਦੀਆਂ ਮੰਗਾਂ ਮੰਨੇ, ਪ੍ਰੋਟੈਕਸ਼ਨ ਕਰੇ। ਜੋ ਵੀ ਅੱਗੇ ਜਿਹੜੀ ਇਹ ਲੜਕੀ ਦੇ ਨਾਲ ਅਤਿਆਚਾਰ ਹੋਇਆ, ਉਹਨਾਂ ਨੂੰ ਫਾਂਸੀ ਦੀ ਸਜ਼ਾ ਦਿੱਤੀ ਜਾਵੇ, ਚਾਹੇ ਉਹਨਾਂ ਦੇ ਵਿੱਚ ਇੱਕ ਮੁਲਜ਼ਮ ਹੈ, ਚਾਹੇ ਦਸ ਹੈ, ਚਾਹੇ ਵੀਹ ਹੈ। ਸਾਰੇ ਬੰਦਿਆਂ ਨੂੰ ਸਰਕਾਰ ਕੋਲ ਜਾ ਕੇ, ਸੁਪਰੀਮ ਕੋਰਟ ਜਾ ਕੇ ਇਹ ਜਿਹੜੀ ਸਰਕਾਰ ਉਹਨਾਂ ਦਾ ਕੇਸ ਡਾਕਟਰਸ ਵੱਲੋਂ ਲੜੇ ਔਰ ਇਹਨਾਂ ਨੂੰ ਸਾਰਿਆਂ ਨੂੰ ਇਨਸਾਫ ਦਿਵਾਇਆ ਜਾਵੇ।
ਅਕਸਰ ਹੀ ਜਿਹੜੇ ਇਹੋ ਜਿਹੇ ਮਾਮਲੇ ਹੁੰਦੇ ਆ, ਬੜੀ ਇਨਵੈਸਟੀਗੇਸ਼ਨ ਹੁੰਦੀ ਹੈ, ਬੜਾ ਲੰਬਾ ਪ੍ਰੋਸੈਸ ਜਿਹੜਾ ਚੱਲਦਾ, ਕਿਉਂਕਿ ਕੋਰਟ ਟ੍ਰਾਇਲ ਜਿਹੜਾ ਹੁੰਦਾ ਉਹ ਲੰਬਾ ਜਾਂਦਾ ਹੀ ਹੈ ਹਮੇਸ਼ਾ ਭਾਰਤ ਦੇ ਵਿੱਚ। ਤਾਂ ਐ ਨਹੀਂ ਲੱਗਦਾ ਵੀ ਜਿਹੜਾ ਇਨਸਾਫ ਉਹਦੇ ਵਿੱਚ ਕਰ ਦੇਰੀ ਹੁੰਦੀ ਹੈ?
ਦੇਖੋ, ਸਰਕਾਰਾਂ ਦੇ ਹੱਥ ਬੜੇ ਲੰਬੇ ਹੁੰਦੇ ਹੈ, ਪ੍ਰਸ਼ਾਸਨ ਦੇ ਹੱਥ ਬੜੇ ਲੰਬੇ ਹੁੰਦੇ ਨੇ। ਔਰ ਤੁਹਾਨੂੰ ਮੈਂ ਇੱਕ ਗੱਲ ਹੋਰ ਕਹਿਣੀ ਚਾਹੁੰਦਾ, ਸੁਪਰੀਮ ਕੋਰਟ ਔਰ ਹਾਈ ਕੋਰਟ ਐਸੇ ਕੇਸਾਂ ਦੇ ਵਿੱਚ ਡੇ ਐਂਡ ਨਾਈਟ ਸਰਵਿਸ ਵੀ ਦਿੰਦੇ ਨੇ, ਜਿਹੜੇ ਕਿ ਪਿੱਛੇ ਜੇ ਕੁਝ ਕੇਸਾਂ 'ਚ ਹੋਇਆ। ਫਿਰ ਇਸ ਕੇਸ 'ਚ ਕਿਉਂ ਨਹੀਂ ਹੋ ਸਕਦਾ? ਇਸ ਕੇਸ ਦੇ ਵਿੱਚ ਸੱਤ ਦਿਨ ਦੇ ਵਿੱਚ ਸਾਰੇ ਜਿਹੜੇ ਇਹ ਮੁਲਜ਼ਮ ਨੇ, ਇਹਨਾਂ ਨੂੰ ਫੜ ਕੇ ਫਾਂਸੀ ਦੀ ਸਜ਼ਾ ਕਿਉਂ ਨਾ ਦਿੱਤੀ ਜਾਵੇ?
ਹੋਰ ਕੀ ਲੱਗਦਾ, ਕਿਉਂਕਿ ਜਿਹੜਾ ਹੁਣ ਆਪਾਂ ਪੰਜਾਬ ਦੇ ਵਿਚਕਾਰ ਇਸ ਸਮੇਂ ਮੌਜੂਦ ਆ, ਪੰਜਾਬ ਦੇ ਵਿੱਚ ਜਿਹੜਾ ਸਰਕਾਰ ਉਹ ਵੀ ਇਹਨਾਂ ਨੂੰ ਸਹਿਯੋਗ ਦੇ ਰਹੀ ਹੈ, ਜਿੰਨੇ ਵੀ ਜਿਹੜੇ ਬੱਚੇ ਅੱਜ ਹੜਤਾਲ ਦੇ ਉੱਤੇ ਬੈਠੇ ਹੋਏ ਨੇ, ਕੀ ਲੱਗਦਾ ਵੀ ਲੱਗਦਾ ਜਿਹੜਾ ਸਰਕਾਰ ਦਾ ਸਹਿਯੋਗ ਹੈ ਕੰਮ ਆਏਗਾ ਕਿਤੇ ਨਾ ਕਿਤੇ?
ਦੇਖੋ, ਸਰਕਾਰ ਦਾ ਸਹਿਯੋਗ ਸਾਨੂੰ ਪੂਰੀ ਉਮੀਦ ਹੈ, ਕਿਉਂਕਿ ਡਾਕਟਰ ਬਲਬੀਰ ਜਿਹੜੇ ਹੈਗੇ ਹੈ, ਪਟਿਆਲਾ ਟੂ ਤੋਂ ਐਮਐਲਏ ਔਰ ਹੈਲਥ ਮਿਨਿਸਟਰ ਪੰਜਾਬ ਦੇ ਨੇ। ਸਾਨੂੰ ਸਾਰਿਆਂ ਨੂੰ ਉਮੀਦ ਹੈ ਵੀ ਇਹ ਡਾਕਟਰ ਇਹਨਾਂ ਬੱਚਿਆਂ ਦੇ ਨਾਲ ਇਸ ਅਤਿਆਚਾਰ ਦੇ ਖਿਲਾਫ ਸਰਕਾਰ ਕੋਲ ਜਾਣਗੇ ਔਰ ਸਾਨੂੰ ਪੂਰਾ ਵਿਸ਼ਵਾਸ ਹੈ ਵੀ ਉਹ ਸਾਨੂੰ ਇਹ ਇਨਸਾਫ ਦਿਵਾਉਣ ਦੇ ਵਿੱਚ ਡਾਕਟਰ ਸਾਹਿਬ ਹੈਲਥ ਮਿਨਿਸਟਰ ਕਾਮਯਾਬ ਹੋਣ।
ਕੈਮਿਸਟ ਐਸੋਸੀਏਸ਼ਨ ਵੱਲੋਂ ਵੀ ਦੱਸਿਆ ਜਾ ਰਿਹਾ, ਤੁਸੀਂ ਜਿਵੇਂ ਉੱਥੋਂ ਦੇ ਨੁਮਾਇੰਦੇ ਹੋ ਉਹਨਾਂ ਦੇ, ਤਾਂ ਲੱਗਦਾ ਵੀ ਉਹ ਵੀ ਹੜਤਾਲ ਦੇ ਉੱਤੇ ਬੈਠੇਗੀ?
ਦੇਖੋ, ਜੇ ਜ਼ਰੂਰਤ ਪਈ ਅਸੀਂ ਹਰ ਤਰੀਕੇ ਦੇ ਨਾਲ ਡਾਕਟਰਸ ਦੇ ਨਾਲ, ਇਸ ਬੱਚੀ ਦੇ ਨਾਲ, ਇਸ ਬੱਚੀ ਦੇ ਪਰਿਵਾਰ ਦੇ ਨਾਲ, ਪੰਜਾਬ ਦੇ ਹਰੇਕ ਡਾਕਟਰ ਬੱਚੇ ਦੇ ਨਾਲ ਅਸੀਂ ਖੜਾਂਗੇ।
ਉਸ ਤੋਂ ਬਾਅਦ ਕੀ ਲੱਗਦਾ ਕਿਵੇਂ ਜਿਵੇਂ ਹੁਣ OPD ਕਾਫੀ ਦਿਨਾਂ ਤੋਂ, ਚਾਰ ਦਿਨ ਹੋ ਗਿਆ ਜਿਹੜੀ ਹੜਤਾਲ ਚ ਲਗਾਤਾਰ ਜਾਰੀ ਹੈ, ਆਮ ਲੋਕਾਂ ਨੂੰ ਕੋਈ ਦਿੱਕਤ ਆ ਰਹੀ, ਉਹਨਾਂ ਵਾਸਤੇ ਕੋਈ ਖਾਸ ਇੰਤਜ਼ਾਮ ਕੀਤੇ ਗਏ ਨੇ?
ਦੇਖੋ ਜੀ, ਗੱਲ ਇਹ ਪੰਜਾਬ ਸਰਕਾਰ ਜ਼ਰੂਰ ਕਰੇਗੀ, ਸਾਨੂੰ ਉਮੀਦ ਹੈ। ਜਿੱਥੋਂ ਤੱਕ ਸਵਾਲ ਤੁਸੀਂ OPD ਦਾ ਕਿਹਾ, ਜੇ OPD ਕਰਨ ਵਾਲੇ ਨੂੰ ਇਸ ਤਰ੍ਹਾਂ ਮਾਰ ਦਿੱਤਾ ਜਾਏਗਾ, ਮਰਡਰ ਕੀਤਾ ਜਾਏਗਾ, ਰੇਪ ਕੀਤਾ ਜਾਏਗਾ ਬੱਚਿਆਂ ਦਾ, ਫਿਰ OPD ਕੌਣ ਕਰੇਗਾ? ਜਦੋਂ ਬੱਚੇ ਜਿਨ੍ਹਾਂ ਨੇ OPD ਕਰਨੀ ਹੈ ਉਹਨਾਂ ਨੂੰ ਹੀ ਮਾਰ ਤੜਾ ਰਹੇ ਨੇ ਇਸ ਹਿੰਦੁਸਤਾਨ ਦੇ ਵਿੱਚ, ਇਹ ਡੈਮੋਕ੍ਰੇਸੀ ਨੂੰ ਖਤਮ ਕੀਤਾ ਜਾ ਰਿਹਾ ਹੈ, ਫਿਰ OPD ਕਾਹਦੀ ਰਹੇਗੀ? ਕੋਈ OPD ਨਹੀਂ ਚੱਲੇਗੀ ਔਰ ਅਸੀਂ ਡਾਕਟਰ ਦੇ ਨਾਲ ਪੂਰੀ ਤਰ੍ਹਾਂ ਸਮਰਥਨ ਕਰਦੇ।
ਪਟਿਆਲਾ ਦੇ ਰਜਿੰਦਰਾ ਹਸਪਤਾਲ ਦੀਆਂ ਜਿਹੜੀ ਤਸਵੀਰਾਂ ਨੇ ਉਹ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਜਿੱਥੇ ਦੇਖਣ ਨੂੰ ਮਿਲ ਰਿਹਾ ਕਿ ਜਿਹੜੀ ਇੱਕ ਵੱਡੀ ਜਿਹੜੀ ਹੜਤਾਲ ਹੈ ਉਹ ਰੱਖੀ ਗਈ ਹੈ, ਕਿਉਂਕਿ ਬੜੇ ਦੇਸ਼ ਭਰ ਦੇ ਵਿਚਕਾਰ ਹੀ ਇਹ ਬੜੀ ਜਿਹੜੀ ਨਾਮ ਜਿਹੜੀ ਬੜੀ ਮੰਦਭਾਗੀ ਘਟਨਾ ਜਿਹੜੀ ਹੈ ਵਾਪਰਦੀ ਹੈ। ਕੋਲਕਾਤਾ ਦੇ ਵਿੱਚ ਇੱਕ ਡਾਕਟਰ ਜੋ ਕਿ ਆਪਣੀ ਡਿਊਟੀ ਦੇ ਉੱਤੇ ਮੌਜੂਦ ਹੁੰਦੀ ਹੈ, ਉਸ ਨਾਲ ਇਸ ਤਰੀਕੇ ਦੇ ਨਾਲ ਬੇਰਹਿਮੀ ਦੇ ਨਾਲ ਉਹਦਾ ਰੇਪ ਕੀਤਾ ਜਾਂਦਾ, ਉਸ ਤੋਂ ਬਾਅਦ ਉਸ ਦਾ ਕਤਲ ਕਰ ਦਿੱਤਾ ਜਾਂਦਾ ਹੈ, ਜਿਸ ਤੋਂ ਬਾਅਦ ਪੂਰੇ ਹੀ ਜਿਹੜੇ ਡਾਕਟਰ ਨੇ ਜਾਂ ਫਿਰ ਮੈਡੀਕਲ ਸਟਾਫ ਹੈ ਉਹਦੇ ਵਿਚਕਾਰ ਇੱਕ ਗੰਭੀਰ ਜਿਹੜੇ ਸਵਾਲ ਨੇ ਉਹ ਸਰਕਾਰ ਤੋਂ ਕੀਤੇ ਜਾ ਰਹੇ ਨੇ, ਕਿਉਂਕਿ ਗੱਲ ਕੋਈ ਛੋਟੀ ਨਹੀਂ ਹੈ। ਡਿਊਟੀ ਕਰਦੀ ਹੋਈ ਡਾਕਟਰ ਜੋ ਕਿ ਸਮਾਜ ਦੀ ਸੇਵਾ ਲਈ ਉੱਥੇ ਮੌਜੂਦ ਸੀ, ਉਹਦੇ ਨਾਲ ਹੀ ਇਹ ਘਟਨਾ ਵਾਪਰ ਜਾਂਦੀ ਹੈ। ਪਟਿਆਲਾ ਤੋਂ ਪ੍ਰਭਸਿਮਰਨ ਸਿੰਘ ਦੀ ਰਿਪੋਰਟ, ਕੈਮਰਾ ਪਰਸਨ ਮਨਿੰਦਰ ਦੇ ਨਾਲ the unmute.